ਜਿਹੜੀ ਮੈਂ ਤੁਹਾਨੂੰ ਅੱਜ ਦੀ ਘਟਨਾ ਸੁਣਾਉਣ ਜਾ ਰਿਹਾ ਹੈਗਾ, ਇਹ ਘਟਨਾ ਹੈਗੀ ਹੈਗੀ ਮੁਜ਼ੱਫਰਨਗਰ ਦੀ। ਉੱਤਰ ਪ੍ਰਦੇਸ਼ ਮੁਜ਼ੱਫਰਨਗਰ ਪੈਂਦਾ ਹੈਗਾ। ਮੁਜ਼ੱਫਰਨਗਰ 'ਚ ਇੱਕ ਪਿੰਡ ਪੈਂਦਾ ਹੈਗਾ ਨੂਨਾ ਖੇੜਾ। ਸੋਲਾਂ ਮਈ ਦੋ ਹਜ਼ਾਰ ਇੱਕ ਦਾ ਦਿਨ ਸੀਗਾ ਤੇ ਸੁਬਾਹ ਸੁਬਾਹ ਜਦੋਂ ਸੁਬਾਹ ਹੁੰਦੀ ਹੈਗੀ ਪਿੰਡਾਂ 'ਚ, ਤੇ ਇੱਕ ਬੰਦਾ ਸੀਗਾ ਜਿਹਦਾ ਨਾਮ ਸੀ ਕਰਮਚੰਦ। ਉਹ ਆਪਦਾ ਜੰਗਲ ਪਾਣੀ ਵਾਸਤੇ ਘਰੋਂ ਨਿਕਲਦਾ ਹੈਗਾ। ਰਸਤੇ ਵਿੱਚ ਨਾ ਉਹਦਾ ਪੈਰ ਵੱਜਦਾ ਹੈਗਾ ਇੱਕ ਚੀਜ਼ ਤੇ। ਜਦੋਂ ਦੇਖਦਾ ਹੈਗਾ ਸੀਖ ਜਗਾ ਕੇ, ਉਹਦੇ ਜੇਬ 'ਚ ਇੱਕ ਡੱਬੀ ਸੀਗੀ, ਮਾਚਿਸ ਸੀਗੀ। ਜਦੋਂ ਮਾਚਿਸ ਜਲਾ ਕੇ ਦੇਖਦਾ ਹੈਗਾ, ਉਹਦੇ ਹੋਸ਼ ਉੱਡ ਜਾਂਦੇ ਹੈਗੇ। ਉਹ ਹੈਰਾਨ ਰਹਿ ਜਾਂਦਾ ਹੈਗਾ ਵੀ ਜਿਸ ਤੇ ਉਹਦਾ ਪੈਰ ਵੱਜਿਆ ਸੀਗਾ ਉਹ ਇੱਕ ਲਾਸ਼ ਸੀਗੀ। ਤੇ ਜਦੋਂ ਉਹ ਰੌਲਾ ਪਾਉਣ ਲੱਗ ਜਾਂਦਾ ਉੱਚੀ ਉੱਚੀ, ਲੋਕ ਇਕੱਠੇ ਹੋ ਜਾਂਦੇ ਹੈਗੇ ਉੱਥੇ ਆਲੇ ਦੁਆਲੇ ਦੇ। ਜਦੋਂ ਲੋਕ ਇਕੱਠੇ ਹੁੰਦੇ ਆਲੇ ਦੁਆਲੇ ਦੇ, ਕੋਈ ਉਹਨੂੰ ਪੁੱਛੇ ਵੀ ਕੌਣ ਆ, ਕੋਈ ਉਹਨੂੰ ਪੁੱਛੇ ਕੌਣ ਹੈਗਾ। ਤੇ ਉੱਥੇ ਨਾ ਸਾਈਡ ਤੇ ਦੋ ਮੁੰਡੇ ਖੜੇ ਸੀਗੇ। ਉਹ ਮੁੰਡੇ ਜਦੋਂ ਪਤਾ ਲੱਗ ਗਿਆ ਵੀ ਲਾਸ਼ ਦਾ ਪਤਾ ਲੱਗ ਗਿਆ, ਉਹ ਮੁੰਡੇ ਉੱਥੋਂ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀਗੇ, ਪਰ ਉਹਨਾਂ ਪਿੰਡ ਵਾਲਿਆਂ ਨੂੰ ਪਤਾ ਲੱਗ ਗਿਆ। ਪਿੰਡ ਵਾਲਿਆਂ ਨੇ ਉਹਨਾਂ ਦੋਵੇਂ ਮੁੰਡਿਆਂ ਨੂੰ ਫੜ ਲਿਆ ਤੇ ਉਹਨਾਂ ਨੂੰ ਬਹੁਤ ਸਵਾਲ ਜਵਾਬ ਕੀਤੇ, ਤੂੰ ਦੱਸ ਇਹ ਲਾਸ਼ ਕਿਹਦੀ ਆ, ਤੁਸੀਂ ਭੱਜੇ ਕਿਉਂ, ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਇਹ ਹੈ ਕੌਣ ਆ। ਤੇ ਬਹੁਤ ਮਤਲਬ ਤਰ੍ਹਾਂ ਤਰ੍ਹਾਂ ਦੇ ਲੋਕਾਂ ਨੇ ਉੱਥੇ ਸਵਾਲ ਕੀਤੇ ਉਹਨਾਂ ਦੋਵਾਂ ਮੁੰਡਿਆਂ ਨੂੰ, ਪਰ ਮੁੰਡੇ ਇੱਕੋ ਗੱਲ ਕਹਿਣ ਲੱਗੇ ਵੀ ਸਾਨੂੰ ਕਾਹਲੀ ਸੀ, ਅਸੀਂ ਤਾਂ ਤਾਂ ਜਾ ਰਹੇ ਸੀ, ਸਾਨੂੰ ਨਹੀਂ ਪਤਾ ਇਹ ਲਾਸ਼ ਕਿਹਦੀ ਹੈਗੀ। ਤੇ ਹੁਣ ਉਹ ਜਿਹੜੇ ਮੁੰਡੇ ਸੀਗੇ ਦੋਵੇਂ, ਉਹ ਸੀਗੇ ਉੱਥੋਂ ਦੇ ਤਕੜੇ ਜ਼ਿਮੀਂਦਾਰ ਮੋਹਰ ਸਿੰਘ ਦੇ ਪੋਤੇ। ਉੱਥੋਂ ਦੇ ਕਿਸੇ ਇੱਕ ਬੰਦਾ ਜਾਂਦਾ ਹੈਗਾ ਮੋਹਰ ਸਿੰਘ ਕੋਲ, ਸਾਰੀ ਗੱਲਬਾਤ ਦੱਸਦਾ ਵੀ ਤੁਹਾਡੇ ਮੁੰਡੇ ਫੜ ਲਏ, ਉੱਥੇ ਇੱਕ ਲਾਸ਼ ਸੀਗੀ ਤੇ ਤਾਂ ਕਰਕੇ ਤੁਹਾਡੇ ਮੁੰਡਿਆਂ ਨੂੰ ਬੰਨੀ ਬੈਠੇ ਹੈਗੇ। ਤੇ ਮੋਹਰ ਸਿੰਘ ਮਤਲਬ ਨੰਗੇ ਪੈਰੀ ਭੱਜਦਾ ਹੈਗਾ ਤੇ ਉਹਨੂੰ ਮਤਲਬ ਵੀ ਚਿੰਤਾ ਹੋ ਜਾਂਦੀ ਹੈ। ਉਹਦੇ ਦੋ ਪੋਤੇ ਸੀਗੇ, ਦੋਵਾਂ ਨੂੰ ਫੜੀ ਬੈਠੇ ਸੀਗੇ ਲੋਕ। ਤੇ ਜਦੋਂ ਪਤਾ ਲੱਗਦਾ ਵੀ ਉਹ ਉੱਥੇ ਹੈਗਾ, ਮੋਹਰ ਸਿੰਘ ਉਸ ਜਗ੍ਹਾ ਤੇ ਪਹੁੰਚ ਜਾਂਦਾ ਹੈਗਾ। ਜਦੋਂ ਉਸ ਜਗ੍ਹਾ ਤੇ ਪਹੁੰਚਦਾ, ਮੋਹਰ ਸਿੰਘ ਦੇਖਦਾ ਵੀ ਸੌ ਡੇਢ ਸੌ ਜਾਣਾ ਉੱਥੇ ਉਹਨਾਂ ਮੁੰਡਿਆਂ ਨੂੰ ਬੰਨ੍ਹ ਬੰਨ੍ਹ ਰੱਖਿਆ ਸੀਗਾ ਤੇ ਉਹਦਾ ਕੋਈ ਵੱਸ ਨਹੀਂ ਚੱਲਿਆ ਮੋਹਰ ਸਿੰਘ ਦਾ, ਕਿਸੇ ਨੇ ਮੋਹਰ ਸਿੰਘ ਦੀ ਕੋਈ ਗੱਲ ਨਹੀਂ ਸੁਣੀ। ਫਿਰ ਮੋਹਰ ਸਿੰਘ ਅੱਕ ਹਾਰ ਕੇ ਉੱਥੋਂ ਦੇ ਨੇੜੇ ਜਿਹੜਾ ਥਾਣਾ ਲੱਗਦਾ ਉੱਥੇ ਜਾਂਦਾ ਗਾ। ਉੱਥੇ ਜਾ ਕੇ ਸਾਰੀ ਗੱਲਬਾਤ ਦੱਸਦਾ ਗਾ ਵੀ ਜਿਹੜੇ ਮੇਰੇ ਦੋ ਪੋਤੇ ਆ ਉਹਨਾਂ ਨੂੰ ਉਹ ਫੜੀ ਬੈਠੇ ਲੋਕ, ਵੀ ਉਹਨਾਂ ਨੂੰ ਮਾਰ ਦੇਣਗੇ, ਤੁਸੀਂ ਜਲਦ ਤੋਂ ਜਲਦ ਮੇਰੇ ਨਾਲ ਚੱਲੋ। ਫਿਰ ਉੱਥੋਂ ਦੀ ਪੁਲਿਸ ਜਾਂਦੀ ਹੈਗੀ ਮੋਹਰ ਸਿੰਘ ਨਾਲ ਤੇ ਉਸ ਜਗ੍ਹਾ ਤੇ ਜਿੱਥੇ ਐਕਸੀਡੈਂਟ ਹੋਇਆ ਸੀਗਾ ਉੱਥੇ ਜਾਂਦੀ ਹੈਗੀ ਤੇ ਉਹਨਾਂ ਦੋਵਾਂ ਮੁੰਡਿਆਂ ਨੂੰ ਛੁਡਾਉਂਦੀ ਹੈਗੀ। ਦੋਵਾਂ ਮੁੰਡਿਆਂ ਨੂੰ ਕੁੱਟ-ਕੁੱਟ ਕੇ ਉਹਨਾਂ ਨੇ ਅੱਧ ਮਰਿਆ ਕਰਤਾ ਸੀਗਾ ਪਿੰਡ ਦੇ ਲੋਕਾਂ ਨੇ। ਤੇ ਚਲੋ ਜਲਦੀ ਤੋਂ ਜਲਦੀ ਉਹਨਾਂ ਦੋਵਾਂ ਮੁੰਡਿਆਂ ਨੂੰ ਹਸਪੀਟਲ ਲੈ ਕੇ ਜਾਇਆ ਜਾਂਦਾ ਹੈਗਾ। ਫਿਰ ਪੁਲਿਸ ਜਿਹੜੀ ਮਤਲਬ ਬੋਡੀ ਮਿਲੀ ਸੀਗੀ ਸ਼ਨਾਖਤ ਕਰਦੀ ਹੈਗੀ, ਉਹਦੀ ਸ਼ਨਾਖਤ ਉਹਦੀ ਹਜੇ ਤੱਕ ਨਹੀਂ ਹੋਈ ਸੀਗੀ। ਉਹ ਇੰਨੇ ਪਤਾ ਲੱਗਾ ਸੀ ਪੁਲਿਸ ਨੂੰ ਇਹ ਇੱਕ ਕੁੜੀ ਦੀ ਲਾਸ਼ ਹੈ ਜਿਹਦੀ ਉਮਰ ਸੀਗੀ ਬਾਈ ਤੇਈ ਸਾਲ ਦੀ। ਤੇ ਉਹ ਬੋਡੀ ਨੂੰ ਪੋਸਟਮਾਰਟਮ ਲਈ ਭੇਜ ਦਿੰਦੀ ਹੈਗੀ, ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਦਿੰਦੀ ਹੈ, ਦੋਵੇਂ ਮੁੰਡਿਆਂ ਨੂੰ ਹਸਪੀਟਲ ਭੇਜ ਦਿੰਦੀ ਹੈ। ਜਦੋਂ ਹਸਪਤਾਲ ਦੇ ਹਸਪੀਟਲ ਜਾਂਦੀ ਹੈ ਤੇ ਉੱਥੋਂ ਦੇ ਡਾਕਟਰ ਆ ਜਿਹੜਾ ਜਵਾਬ ਦੇ ਦਿੰਦੇ ਹੈਗੇ। ਉਹ ਕਹਿੰਦੇ ਵੀ ਇਹ ਉਹਨਾਂ ਮੁੰਡਿਆਂ ਨੂੰ ਬਹੁਤ ਜ਼ਿਆਦਾ ਕੁੱਟ ਕੁੱਟ ਲਿਆ ਲੋਕਾਂ ਨੇ, ਵੀ ਇਹਨਾਂ ਦਾ ਜਿਹੜਾ ਇਲਾਜ ਹੈ ਇੱਥੇ ਨਹੀਂ ਹੋਣਾ, ਵੀ ਤੁਸੀਂ ਤੁਹਾਨੂੰ ਕਿਸੇ ਵੱਡੇ ਹਸਪੀਟਲ ਜਾਣਾ ਪੈਣਾ ਗਾ।
ਹੁਣ ਉਹ ਇੰਨੇ ਸੀਰੀਅਸ ਹੋ ਗਏ ਸੀਗੇ, ਇੰਨੇ ਲੋ- ਕੁੱਟੇ ਸੀ ਉਹ ਮੁੰਡੇ ਦੋ ਲੋਕਾਂ ਨੇ ਵੀ ਉਹ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀਗਾ। ਫਿਰ ਉਸ ਤੋਂ ਬਾਅਦ ਉਹ ਮਤਲਬ ਵੱਡੇ ਹਸਪੀਟਲ ਲੈ ਕੇ ਗਏ। ਤੇ ਹੁਣ ਅੱਗੇ ਗੱਲ ਕਰਦੇ ਹਾਂ ਆਪਾਂ ਕੀ ਬਣ। ਉਧਰੋਂ ਵੀ ਉਸ ਲਾਸ਼ ਦੀ ਪੋਸਟਮਾਰਟਮ ਦੀ ਰਿਪੋਰਟ ਆ ਜਾਂਦੀ ਕਿ ਪੋਸਟਮਾਰਟਮ ਦੀ ਰਿਪੋਰਟ ਤੋਂ ਸਾਰਾ ਕੁਝ ਸੱਚ ਜ- ਮਤਲਬ ਜਿਹੜਾ ਸੀਗਾ ਬਾਹਰ ਆ ਜਾਂਦਾ ਹੈਗਾ। ਉਹ ਔਰਤ ਦੀ ਉਮਰ ਸੀਗੀ ਬਾਈ ਤੇਈ ਸਾਲ ਤੇ ਉਹਦੇ ਨਾਲ ਬਲਾਤਕਾਰ ਕੀਤਾ ਗਿਆ ਸੀਗਾ। ਜਦੋਂ ਇਹ ਗੱਲ ਪਤਾ ਲੱਗਦੀ ਹੈ ਲੋਕਾਂ ਨੂੰ ਵੀ ਉਹਨਾਂ ਉਹਦੇ ਨਾਲ ਕੁੜੀ ਨਾਲ ਬਲਾਤਕਾਰ ਹੋਇਆ ਸੀਗਾ, ਫਿਰ ਜਿਹੜੇ ਉਹ ਲੋਕ ਆ ਹੋਰ ਭੜਕ ਜਾਂਦੇ ਆ। ਤੇ ਉਹ ਦੋਵੇਂ ਮੁੰਡੇ ਸੀਗੇ ਜਿਹਨਾਂ ਨੂੰ ਉਹਨਾਂ ਨੇ ਪਹਿਲਾਂ ਕੁੱਟਿਆ ਸੀਗਾ ਪਿੰਡ ਦੇ ਲੋਕਾਂ ਨੇ, ਹੁਣ ਉਹਨਾਂ ਨੂੰ ਬਚਾਉਣ ਜਿਹੜੀ ਪੁਲਿਸ ਉਹਨਾਂ ਨੂੰ ਬਚਾ ਰਹੀ ਸੀਗੀ, ਹਸਪੀਟਲ ਲੈ ਕੇ ਜਾ ਰਹੀ ਸੀ, ਤੇ ਉਹ ਲੋਕ ਆ ਜਿਹੜੇ ਹੁਣ ਪੁਲਿਸ ਦਾ ਵੀ ਵਿਰੋਧ ਕਰਦੇ ਹੈਗੇ। ਇੱਥੋਂ ਤੱਕ ਕਿ ਜਿਹੜੇ ਉਹ ਹਸਪੀਟਲ 'ਚ ਉਹ ਦੋਵੇਂ ਮੁੰਡੇ ਦਾਖਲ ਸੀਗੇ, ਉੱਥੇ ਵੀ ਉਹ ਜਾ ਕੇ ਧਰਨਾ ਲਾਉਂਦੇ ਹੈਗੇ ਤੇ ਪੁਲਿਸ ਦੀ ਸਖਤ ਮਤਲਬ ਵੀ ਸਖਤ ਸਖਤ ਨਿੰਦਣਯੋਗ ਉਹ ਗੱਲ ਮੰਨਦੇ ਹੈਗੇ ਵੀ ਜਿਹੜਾ ਪੁਲਿਸ ਉਹਨਾਂ ਦਾ ਬਲਾਤਕਾਰੀਆਂ ਦਾ ਸਾਥ ਦੇ ਰਹੀ ਹੈ। ਪਰ ਇੱਥੇ ਪੁਲਿਸ ਉਹਨਾਂ ਨੂੰ ਮਤਲਬ ਵਿਸ਼ਵਾਸ ਦਿਵਾਉਂਦੀ ਹੈ ਵੀ ਜੇ ਉਹਨਾਂ ਦੋਵਾਂ ਮੁੰਡਿਆਂ ਚੋਂ ਕਿਸੇ ਇੱਕ ਦਾ ਵੀ ਹੱਥ ਹੋਇਆ, ਅਸੀਂ ਦੋਵਾਂ ਨੂੰ ਸਜ਼ਾ ਦੇਵਾਂਗੇ, ਬਣਦੀ ਕਾਰਵਾਈ ਉਹਨਾਂ ਤੇ ਕਰਾਂਗੇ, ਵੀ ਤੁਸੀਂ ਇਹ ਧਰਨਾ ਚੱਕੋ ਤੇ ਆਪਦੇ ਘਰੇ ਜਾਓ। ਤੇ ਪਿੰਡ ਦੇ ਲੋਕ ਸ਼ਾਂਤ ਹੁੰਦੇ ਹੈਗੇ, ਦੋ ਤਿੰਨ ਦਿਨ ਬੀਤ ਜਾਂਦੇ ਹੈਗੇ ਤੇ ਜਿਹੜਾ ਪਤਾ ਲੱਗਦਾ ਇੱਕ ਮੁੰਡੇ ਨੂੰ ਹੋਸ਼ ਆਉਂਦਾ ਗਾ। ਉਹ ਮੁੰਡੇ ਪੰਕਜ ਸਿੰਘ ਹੁਣ ਸਾਰਿਆਂ ਨਾਲੋਂ ਤਕੜੇ ਜ਼ਿਮੀਂਦਾਰ ਮੋਹਰ ਸਿੰਘ ਦਾ ਪੋਤਾ ਸੀਗਾ ਤੇ ਜਿਹੜੀ ਉਹਦੀ ਮਾਂ ਸੀਗੀ ਉਹ ਮਤਲਬ ਕਿਸੇ ਨਾਲ ਭੱਜ ਗਈ ਸੀਗੀ। ਪੰਕਜ ਸਿੰਘ ਦੇ ਪਿਓ ਦਾ ਨਾਮ ਤਾਂ ਸੀਗਾ ਸੁਰਿੰਦਰ ਸਿੰਘ ਤੇ ਉਹਨੇ ਤਿੰਨੇ ਮਰਦ ਰਹਿੰਦੇ ਸੀਗੇ ਇੱਕ ਘਰੇ। ਤੇ ਹੁਣ ਜਿਹੜਾ ਮਤਲਬ ਵੀ ਪੰਕਜ ਉਹਦੇ ਪੰਕਜ ਸਿੰਘ ਦੇ ਪਿਓ ਨੂੰ ਤੇ ਉਹਦੇ ਦਾਦੇ ਮੋਹਰ ਸਿੰਘ ਨੂੰ ਪੰਕਜ ਸਿੰਘ ਦੀ ਚਿੰਤਾ ਹੁੰਦੀ ਸੀਗੀ, ਕਿਉਂਕਿ ਉਹਨਾਂ ਦੀ ਉਮਰ ਹੁੰਦੀ ਜਾਂਦੀ ਸੀਗੀ, ਮੋਹਰ ਸਿੰਘ ਦੀ ਵੀ ਉਮਰ ਹੁੰਦੀ ਜਾ ਰਹੀ ਸੀ ਤੇ ਉਧਰੋਂ ਮਤਲਬ ਵੀ ਸੁਰਿੰਦਰ ਸਿੰਘ ਦੀ ਵੀ ਉਮਰ ਹੁੰਦੀ ਜਾ ਰਹੀ ਸੀਗੀ। ਤੇ ਉਹਨਾਂ ਨੂੰ ਇਹ ਚਿੰਤਾ ਸੀਗੀ ਵੀ ਜੇ ਅਸੀਂ ਸਾਨੂੰ ਕੁਝ ਹੋ ਗਿਆ, ਇਹਦਾ ਮਤਲਬ ਵੀ ਖਿਆਲ ਕੌਣ ਰੱਖੂਗਾ। ਫਿਰ ਮਤਲਬ ਬਹੁਤ ਸੋਚਣ ਤੋਂ ਬਾਅਦ ਜਿਹੜਾ ਹੁਣ ਸੁਰਿੰਦਰ ਸਿੰਘ ਆ ਇੱਕ ਕੁੜੀ ਨਾਲ ਵਿਆਹ ਕਰਾਉਂਦਾ। ਉਹ ਜਿਹੜੀ ਕੁੜੀ ਨਾਲ ਵਿਆਹ ਕਰਾਉਂਦਾ, ਉਹ ਕੁੜੀ ਮਤਲਬ ਵੀ ਸਾਰੇ ਪਿੰਡ ਚੋਂ ਸੋਹਣੀ ਕੁੜੀ ਸੀਗੀ ਤੇ ਸੁਰਿੰਦਰ ਸਿੰਘ ਤੋਂ ਕਾਫੀ ਛੋਟੀ ਸੀਗੀ। ਤੁਸੀਂ ਐਂ ਜਾਣ ਲਓ, ਜੇ ਪੰਕਜ ਉਹਦੀ ਪੰਕਜ ਸਿੰਘ ਦੀ ਉਮਰ ਉਸ ਟਾਈਮ ਅਠਾਰਾਂ ਸਾਲ ਦੀ ਸੀਗੀ ਤਾਂ ਉਹ ਕੁੜੀ ਵੀਹ ਇੱਕੀ ਸਾਲ ਦੀ ਸੀਗੀ। ਤੇ ਉਹ ਜਦੋਂ ਸੁਰਿੰਦਰ ਸਿੰਘ ਉਹਨੂੰ ਘਰੇ ਲਿਆਉਂਦਾ ਵਿਆਹ ਕਰਾ ਕੇ, ਸਤੇਲੀ ਮਾਂ ਬਣਾ ਕੇ ਪੰਕਜ ਦੀ, ਤੇ ਪੰਕਜ ਜਦੋਂ ਦੇਖਦਾ ਗਾ ਆਪਦੀ ਸਤੇਲੀ ਮਾਂ ਨੂੰ, ਮਤਲਬ ਉਹਦਾ ਦਿਲ ਆ ਜਾਂਦਾ ਉੱਥੇ। ਉਹ ਉਹਨੂੰ ਇਹ ਸੀਗਾ ਵੀ ਉਹ ਇੰਨੀ ਸੋਹਣੀ ਔਰਤ ਮੇਰੀ ਮਾਂ ਕਿਵੇਂ ਹੋ ਸਕਦੀ ਹੈਗੀ, ਵੀ ਮੇਰਾ ਪਿਓ ਮੇਰੇ ਵਿਆਹ ਕਰਾਉਣ ਦੀ ਉਮਰ ਸੀਗੀ ਤੇ ਮੇਰਾ ਵਿਆਹ ਤਾਂ ਇਹਨੇ ਕਰਾਇਆ ਨਹੀਂਗਾ ਤੇ ਆਪ ਇੰਨੀ ਸੋਹਣੀ ਮਤਲਬ ਆਪਦੀ ਘਰ ਵਾਲੀ ਲਿਆ ਆ। ਮਤਲਬ ਇੱਕ ਜੈਲਸ ਹੋਣ ਲੱਗ ਗਿਆ ਸੀਗਾ ਪੰਕਜ ਸਿੰਘ ਆਪਦੇ ਪਿਓ ਸੁਰਿੰਦਰ ਸਿੰਘ ਤੋਂ। ਤੇ ਹੌਲੀ ਹੌਲੀ ਸਮਾਂ ਲੰਘਦਾ ਗਿਆ ਤੇ ਜਿਹੜਾ ਉੱਥੇ ਹੁਣ ਮੈਂ ਤੁਹਾਨੂੰ ਦੱਸਦਾ, ਉਹ ਕੁੜੀ ਦਾ ਨਾਮ ਸੀਗਾ ਪੁਸ਼ਪਾ, ਜਿਹੜੀ ਪੰਕਜ ਸਿੰਘ ਦੀ ਸਤੇਲੀ ਮਾਂ ਸੀਗੀ। ਪਰ ਉਹ ਇੱਥੇ ਜਿਹੜਾ ਪੰਕਜ ਸੀਗਾ ਉਹ ਉਹਨੂੰ ਮਾਂ ਨਹੀਂ ਕਹਿੰਦਾ ਸੀ, ਪੁਸ਼ਪਾ ਕਹਿ ਕੇ ਹੀ ਬੁਲਾਉਂਦਾ ਸੀਗਾ। ਇਹ ਗੱਲ ਨੋਟ ਕਰਦਾ ਸੀਗਾ ਮੋਹਰ ਸਿੰਘ। ਮੋਹਰ ਸਿੰਘ ਨੇ ਕਾਫੀ ਵਾਰ ਇਹ ਨੋਟ ਕੀਤੀ ਹੈ ਗੱਲ ਵੀ ਜਿਹੜਾ ਉਹਦਾ ਪੁੱਤ ਹੈਗਾ ਉਹ ਆ, ਉਹਦੀ ਨੂੰਹ ਨੂੰ ਮਤਲਬ ਵੀ ਉਹਦੀ ਮਾਂ ਕਹਿ ਕੇ ਨਹੀਂ ਬੁਲਾਉਂਦਾ, ਉਹਨੂੰ ਇਹ ਪੁਸ਼ਪਾ ਕਹਿ ਕੇ ਹੀ ਬੁਲਾਉਂਦਾ ਗਾ।
ਤੇ ਬਹੁਤ ਸਮਝਾਇਆ ਮੋਹਰ ਸਿੰਘ ਨੇ, ਬਹੁਤ ਸਮਝਾਇਆ ਸੁਰਿੰਦਰ ਸਿੰਘ ਨੇ, ਬਹੁਤ ਸਮਝਾਇਆ ਵੀ ਹੁਣ ਇਹ ਤੇਰੀ ਮਾਂ ਗਈ, ਵੀ ਤੂੰ ਇਹਨੂੰ ਮਾਂ ਕਹਿ ਕੇ ਬੁਲਾਇਆ ਕਰ। ਪਰ ਜਿਹੜਾ ਪੰਕਜ ਸਿੰਘ ਹੁਣ ਕਿੱਥੇ ਮਤਲਬ ਵੀ ਸਮਝਣ ਵਾਲਾ ਸੀਗਾ, ਉਹਨੇ ਤਾਂ ਪਹਿਲੀ ਵਾਰ ਇੰਨੀ ਸੋਹਣੀ ਮਤਲਬ ਵੀ ਕੁੜੀ ਵੇਖੀ ਸੀਗੀ। ਤੇ ਹੁਣ ਜਦੋਂ ਨਹਾਉਣ ਜਾਂਦੀ ਬਾਥਰੂਮ 'ਚ ਤਾਂ ਵੀ ਪੰਕਜ ਸਿੰਘ ਉਹਨੂੰ ਛੇੜਦਾ, ਤੇ ਇੱਕ ਵਾਰ ਦਿਨ ਰਸੋਈ 'ਚ ਰਸੋਈ 'ਚ ਵੀ ਉਹ ਉਹਦੇ ਨਾਲ ਛੇੜਖਾਨੀ ਕਰ ਰਿਹਾ ਸੀਗਾ। ਜਦੋਂ ਰਸੋਈ 'ਚ ਛੇੜਖਾਨੀ ਕਰ ਰਿਹਾ ਸੀਗਾ, ਉਹਨਾਂ ਇੱਥੇ ਜਿਹੜੀ ਪੁਸ਼ਪਾ ਸਿੰਘ ਕੌਰ ਸੀ, ਕੁੜੀ ਬੁੜੀ ਸੀਗੀ, ਉਹਦਾ ਉਹਦਾ ਕਰੈਕਟਰ ਬਹੁਤ ਸਹੀ ਸੀਗਾ। ਉਹ ਸੁਰਿੰਦਰ ਸਿੰਘ ਦੀ ਬਣ ਕੇ ਆਈ ਸੀ, ਉਹਦਾ ਨਾਲ ਵਿਆਹ ਕਰਾ ਕੇ ਆਈ ਸੀਗੀ, ਤਾਂ ਉਹ ਉਹਦੀ ਹੀ ਬਣ ਕੇ ਰਹਿਣਾ ਚਾਹੁੰਦੀ ਸੀਗੀ। ਹੁਣ ਉਹ ਪੰਕਜ ਸਿੰਘ ਕੋਈ ਮਤਲਬ ਇੰਟਰਸਟ ਨਹੀਂ ਦਿਖਾ ਰਹੀ ਸੀਗੀ, ਤੇ ਉਹਦਾ ਜਿਹੜਾ ਛੇੜਖਾਨੀ ਕਰਦਾ ਸੀਗਾ ਉਹ ਉਹਦੀ ਸ਼ਿਕਾਇਤ ਉਹਦੇ ਦਾਦੇ ਮੋਹਰ ਸਿੰਘ ਕੋਲ ਲਾਉਂਦੀ ਸੀਗੀ। ਹੁਣ ਇੱਥੇ ਜਿਹੜਾ ਮੋਹਰ ਸਿੰਘ ਆ, ਉਹਨੂੰ ਪੰਕਜ ਸਿੰਘ ਨੂੰ ਬਹੁਤ ਝਿੜਕਦਾ, ਸਮਝਾਉਂਦਾ, ਮਤਲਬ ਉਹਦੀ ਡਾਂਟ ਲਾਉਂਦਾ ਵਾ। ਪਰ ਹੁਣ ਕਹਿੰਦੇ ਹੁੰਦੇ ਜੇ ਜਵਾਨੀ ਕਿੱਥੇ ਸੁਧਰਦੀ ਹੁੰਦੀ ਹੈਗੀ, ਉਹਦੇ ਦਿਮਾਗ 'ਚ ਹਵਸ ਭਾਰੀ ਪੈ ਚੁੱਕੀ ਸੀਗੀ ਪੰਕਜ ਦੇ, ਉਹ ਹੁਣ ਸੁਧਰਨ ਵਾਲਾ ਨਹੀਂ ਸੀਗਾ। ਤੇ ਉਹ ਘਰੋਂ ਮਤਲਬ ਗੁੱਸੇ ਹੋ ਕੇ ਆਪਦੇ ਦਾਦੇ ਮੋਹਰ ਸਿੰਘ ਤੋਂ ਵੀ ਉਹਨੇ ਬਾਬਾ ਉਹਨੂੰ ਝਿੜਕਿਆ ਸੀਗਾ। ਤੇ ਉਹਦੇ ਪਿੰਡ 'ਚ ਇੱਕ ਦੋਸਤ ਸੀਗਾ ਬਿੱਟੂ, ਉਹ ਉਹਦੇ ਕੋਲ ਜਾਂਦਾ ਗਾ, ਉਹਨੂੰ ਸਾਰੀਆਂ ਆਪਣੀਆਂ ਦਿਲ ਦੀਆਂ ਭਾਵਨਾਵਾਂ ਦੱਸਦਾ, ਉਹਨੂੰ ਦੱਸਦਾ ਬਈ ਜਿਹੜੀ ਪੁਸ਼ਪਾ ਉਹਦੀ ਮਾਂ ਲੱਗਦੀ ਹੈਗੀ, ਉਹ ਉਹਨੂੰ ਮਾਂ ਮੰਨਣ ਨੂੰ ਤਿਆਰ ਨਹੀਂ ਗਾ। ਵੀ ਉਹ ਕਹਿੰਦਾ ਵੀ ਮੈਨੂੰ ਉਹ ਬਹੁਤ ਸੋਹਣੀ ਲੱਗਦੀ ਹੈਗੀ, ਵੀ ਮੈਂ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਗਾ। ਹੁਣ ਇੱਥੇ ਜਿਹੜਾ ਬਿੱਟੂ ਸੀਗਾ ਉਹਨੂੰ ਸਮਝਾ ਵੀ ਸਕਦਾ ਸੀਗਾ ਵੀ ਤੂੰ ਇਹ ਕੰਮ ਛੱਡ ਦੇ, ਵੀ ਉਹ ਤੇਰੀ ਮਾਂ ਗੀ। ਪਰ ਇੱਥੇ ਜਿਹੜਾ ਬਿੱਟੂ ਨੇ ਸਾਰੀ ਮਤਲਬ ਵੀ ਇਸ ਖੇਡ ਦੀ ਮਤਲਬ ਵੀ ਦਿਮਾਗ ਰਚਿਆ। ਬਿੱਟੂ ਕਹਿੰਦਾ ਵੀ ਤੈਨੂੰ ਐਦਾਂ ਨਹੀਂ ਉਹ ਮਿਲਣੀ, ਤੈਨੂੰ ਨਾ ਮੈਂ ਇੱਕ ਦਸ ਗੋਲੀਆਂ ਲਿਆ ਕੇ ਦਿੰਨਾ ਗਾ, ਵੀ ਤੈਨੂੰ ਮੈਂ ਨੀਂਦ ਵਾਲੀਆਂ ਗੋਲੀਆਂ ਲਿਆ ਕੇ ਦਿੰਦਾ, ਵੀ ਜਦੋਂ ਤੂੰ ਉਹਨੇ ਪਾਤੀਆਂ ਉਹਦੀ ਚੀਜ਼ ਚ ਕਾਸੇ ਚ, ਵੀ ਉਹਨੇ ਹੋ ਜਾਣਾ ਬੇਹੋਸ਼, ਉਸ ਤੋਂ ਬਾਅਦ ਤੂੰ ਉਹਦੇ ਨਾਲ ਜੋ ਕਰਨਾ ਚਾਹੁੰਦਾ ਕਰ ਲਈ, ਆਪਦੀ ਹਵਸ ਮਿਟਾਉਣਾ ਚਾਹੁੰਦਾ ਉਹ ਵੀ ਮਿਟਾ ਲਈ, ਜਿਸਮ ਦੀ ਭੁੱਖ ਮਿਟਾਉਣਾ ਚਾਹੁੰਦਾ ਉਹ ਵੀ ਮਿਟਾ ਲਈ। ਤੇ ਹੁਣ ਪੰਕਜ ਇੱਥੇ ਹਾਮੀ ਭਰ ਦਿੰਦਾ ਗਾ ਉਹਨੂੰ ਤੇ ਆਪਦੇ ਘਰੇ ਆ ਜਾਂਦਾ ਗਾ। ਹੁਣ ਪੰਕਜ ਉਹ ਮਤਲਬ ਵੀ ਦਸ ਗੋਲੀਆਂ ਪਾਉਣ ਲਈ ਤੇ ਇੱਕ ਮਤਲਬ ਵੀ ਪਲਾਨ ਸੋਚਦਾ ਗਾ। ਉਹ ਦੇਖਦਾ ਗਾ ਵੀ ਕਿਸ ਟਾਈਮ ਕੋਈ ਘਰੇ ਨਾ ਹੋਵੇ ਤੇ ਉਹ ਕਿਸੇ ਚੀਜ਼ 'ਚ ਪਾ ਦੇ ਤੇ ਉਹ ਮ- ਤੋਂ ਬਾਅਦ ਜਿਹੜੀ ਕਾਰਵਾਈ ਉਹ ਕਰੇ। ਹੁਣ ਇੱਕ ਦਿਨ ਆਉਂਦਾ ਜਦੋਂ ਸੁਰਿੰਦਰ ਆਪਦੀ ਮਤਲਬ ਮੰਡੀ 'ਚ ਵਾਸਤੇ ਘਰੋਂ ਨਿਕਲ ਜਾਂਦਾ ਗਾ, ਉਹ ਘਰੇ ਇੱਕ ਦੋ ਦਿਨ ਵਾਸਤੇ ਨਹੀਂ ਆਉਣਾ ਆਉਂਦਾ ਸੀਗਾ ਉਹ। ਤੇ ਉਹ ਜਿਹੜਾ ਪੰਕਜ ਸੀਗਾ ਉਹ ਦੇਖਦਾ ਗਾ ਉਹਨਾਂ ਦੀ ਰਸੋਈ 'ਚ ਦੁੱਧ ਪਿਆ ਗਾ ਪਤੀਲੇ 'ਚ, ਦੁੱਧ ਪਿਆ ਪਤੀਲੇ 'ਚ। ਹੁਣ ਉਹਨੂੰ ਪਤਾ ਸੀਗਾ ਵੀ ਹੁਣ ਜਿਹੜੀ ਪੁਸ਼ਪਾ ਉਹ ਵੀ ਦੁੱਧ ਪੀਤੇ ਬਿਨਾਂ ਨਹੀਂ ਸੌਂਦੀ, ਤੇ ਜਿਹੜਾ ਉਹ ਦਾਦਾ ਮੋਹਰ ਸਿੰਘ ਉਹ ਵੀ ਦੁੱਧ ਪੀਤੇ ਬਿਨਾਂ ਨਹੀਂ ਸੌਂਦਾ। ਤੂੰ ਸਿੱਧੀਆਂ ਦਸ ਦੀਆਂ ਦਸ ਗੋਲੀਆਂ ਉਸ ਪਤੀਲੇ ਵਿੱਚ ਪਾ ਦਿੰਦਾ ਗਾ। ਜਦੋਂ ਪਤੀਲੇ ਵਿੱਚ ਗੋਲੀਆਂ ਪਾਉਂਦਾ, ਹੁਣ ਉਹਨੇ ਪੰਕਜ ਨੇ ਆਪਦਾ ਕੰਮ ਕਰਤਾ ਸੀਗਾ ਜਿਹੜਾ ਕਰਨਾ ਸੀਗਾ, ਗੋਲੀਆਂ ਪਾਤੀਆਂ ਸੀਗੀਆਂ। ਤੇ ਹੁਣ ਉਹ ਵੇਟ ਕਰਦਾ ਸੀਗਾ ਵੀ ਕਦੋਂ ਪੁਸ਼ਪਾ ਦੁੱਧ ਪੀਵੇ ਤੇ ਉਹਦਾ ਦਾਦਾ ਜਿਹੜਾ ਮੋਹਰ ਸਿੰਘ ਉਹ ਦੁੱਧ ਪੀਵੇ, ਉਸ ਤੋਂ ਬਾਅਦ ਜਦੋਂ ਬੇਹੋਸ਼ ਹੋ ਜਾਣ, ਉਸ ਤੋਂ ਬਾਅਦ ਆਪਦਾ ਜਿਹੜਾ ਅਗਲਾ ਕੰਮ ਆ ਉਹ ਸ਼ੁਰੂ ਕਰੂਗਾ। ਉਹੀ ਗੱਲ ਹੁੰਦੀ ਹੈ ਜੀ, ਪੁਸ਼ਪਾ ਆਪਦੇ ਕਮਰੇ 'ਚ ਜਾਂਦੀ ਹੈ, ਦੁੱਧ ਪੀਂਦੀ ਹੈਗੀ, ਤੇ ਮੋਹਰ ਸਿੰਘ ਆਪਦੇ ਕਮਰੇ 'ਚ ਜਾਂਦਾ, ਉਹ ਵੀ ਦੁੱਧ ਪੀਂਦਾ ਗਾ। ਵੀ ਜਿਹੜਾ ਪੰਕਜ ਆ ਉਹ ਸਾਰੀ ਰਾਤ ਜਾਗਦਾ ਰਹਿੰਦਾ, ਉਹ ਪੁੱਛ- ਦੇਖਦਾ ਰਹਿੰਦਾ ਵੀ ਹਜੇ ਪੁਸ਼ਪਾ ਸੌਂ ਗਈ, ਮੋਹਰ ਸਿੰਘ ਸੌਂ ਗਿਆ। ਜਦੋਂ ਦੇਖਿਆ ਮੋਹਰ ਸਿੰਘ ਵੀ ਪੈ ਗਿਆ ਸੀਗਾ ਦੁੱਧ ਪੀ ਕੇ, ਤੇ ਹੁਣ ਜਿਹੜੀ ਪੁਸ਼ਪਾ ਸੀ ਉਹ ਉਹ ਵੀ ਦੁੱਧ ਪੀ ਕੇ ਸੌਂ ਗਈ ਸੀ। ਫਿਰ ਉਹ ਜਿਹੜਾ ਪੰਕਜ ਆ ਪੁਸ਼ਪਾ ਦੇ ਕਮਰੇ 'ਚ ਜਾਂਦਾ ਗਾ। ਜਦੋਂ ਕਮਰੇ 'ਚ ਜਾਂਦਾ ਗਾ ਤੇ ਉਹਨੂੰ ਹਿਲਾਉਂਦਾ ਗਾ, ਉਹ ਨਹੀਂ ਹਿਲਦੀ, ਤਾਂ ਉਹਨੂੰ ਚਾਅ ਚੜ ਜਾਂਦਾ ਗਾ। ਉਹਨੂੰ ਇਹ ਸੀਗਾ ਵੀ ਹੁਣ ਉਹਦੇ ਨਾਲ ਜਿਹੜਾ ਸਾਰੀਆਂ ਹੱਦਾਂ ਮੈਂ ਪਾਰ ਕਰ ਕਰ ਲੂੰਗਾ। ਤੇ ਉਹ ਉੱਤੇ ਚੜ ਜਾਂਦਾ, ਉੱਤੇ ਚੜ ਕੇ ਹੱਸਦਾ ਗਾ, ਤੇ ਉਹ ਮਤਲਬ ਇੱਕ ਜਿਹੜੀ ਉਹਦੀ ਖੁਸ਼ੀ ਸੀਗੀ ਉਹ ਬਾਹਰ ਆ ਰਹੀ ਸੀਗੀ। ਤੇ ਉਹ ਸਿੱਧਾ ਫੋਨ ਕਰਦਾ ਆਪਦੇ ਉਹੀ ਦੋਸਤ ਜਿਹਨੇ ਉਹਨੂੰ ਸਲਾਹ ਦਿੱਤੀ ਸੀਗੀ ਵੀ ਗੋਲੀਆਂ ਵਾਲੀ, ਤੇ ਬਿੱਟੂ ਨੂੰ ਬਿੱਟੂ ਨੂੰ ਫੋਨ ਕਰਕੇ ਕਹਿੰਦਾ ਵੀ ਹੁਣ ਹੁਣ ਜਿਹੜਾ ਉਹ ਬੇਹੋਸ਼ ਹੋ ਚੁੱਕਿਆ ਕਿ ਹੁਣ ਆਪਾਂ ਆਪਦਾ ਕੰਮ ਕਰ ਲਾਂਗੇ, ਵੀ ਤੂੰ ਆ ਜਾ। ਤੇ ਜਿਹੜਾ ਬਿੱਟੂ ਆ ਫੇਰ ਉਹਨੂੰ ਪੁੱਠੀ ਸਲਾਹ ਦਿੰਦਾ ਗਾ। ਉਹਨੂੰ ਇਹ ਕਹਿੰਦਾ ਵੀ ਹੁਣ ਇੱਥੇ ਜੇ ਕੋਈ ਆ ਗਿਆ ਤਾਂ ਆਪਾਂ ਨੂੰ ਮਤਲਬ ਫੜੇ ਵੀ ਜਾਵਾਂਗੇ, ਨਿਸ਼ਾਨ ਵੀ ਰਹਿ ਜਾਊਗਾ ਆਪਣਾ, ਵੀ ਤੂੰ ਇਹਨੂੰ ਨਾ ਜੰਗਲ 'ਚ ਲਿਆ। ਹੁਣ ਇਹ ਤਾਂ ਬੇਹੋਸ਼ ਹੋ ਚੁੱਕੀ ਹੈਗੀ, ਵੀ ਇਹਨੂੰ ਕੀ ਸੁਰਤ ਆ ਗਈ, ਵੀ ਆਪਾਂ ਨੂੰ ਚੱਕ ਕੇ ਜੰਗਲ 'ਚ ਲਿਆਉਣਾ ਹੈ। ਉਹੀ ਗੱਲ ਹੁੰਦੀ ਹੈ ਬਿੱਟੂ ਤੇ ਪੁਸ਼ਪਾ ਆ ਸੌਰੀ ਪੰਕਜ ਪੁਸ਼ਪਾ ਨੂੰ ਚੱਕਦੇ ਹੈਗੇ ਤੇ ਉਹਦੇ ਜੰਗਲ 'ਚ ਲਿਆਉਂਦੇ ਹੈਗੇ। ਜੰਗਲ 'ਚ ਲਿਆਉਂਦੇ ਆ, ਉਹਦੇ ਨਾਲ ਮਤਲਬ ਸਾਰੀ ਰਾਤ ਸੰਬੰਧ ਬਣਾਉਂਦੇ ਹੈਗੇ। ਸੰਬੰਧ ਵੀ ਏਦਾਂ ਬਣਾ ਰਹੇ ਸੀਗੇ ਜਿਵੇਂ ਬਿੱਟੂ ਦੇ ਪੰਕਜ ਦੇ ਵਿੱਚ ਕੋਈ ਕੰਪੀਟੀਸ਼ਨ ਲੱਗਾ ਹੋਵੇ। ਇੰਨੇ ਮਤਲਬ ਵੀ ਬੁਰੀ ਤਰ੍ਹਾਂ ਸੰਬੰਧ ਬਣਾ ਰਹੇ ਸੀਗੇ ਦੋਵੇਂ ਜਾਣੇ, ਉੱਚੀ ਉੱਚੀ ਹੱਸ ਰਹੇ ਸੀਗੇ ਵੀ ਇੱਕ ਜਿਵੇਂ ਐਂ ਲੱਗਦਾ ਸੀ ਉਹਨਾਂ ਦੋਵਾਂ 'ਚ ਹਵਾਨ ਆ ਚੁੱਕਿਆ ਸੀਗਾ। ਤੇ ਇੰਨੇ ਮਤਲਬ ਵੀ ਉਹਨੇ ਸੰਬੰਧ ਬਣਾਉਣ ਦੇ ਚੱਕਰ 'ਚ ਉਹ ਮ- ਹੋਸ਼ ਆ ਜਾਂਦਾ ਗਾ ਉਹਨੂੰ ਵਿਚਾਰੀ ਨੂੰ, ਕੁੜੀ ਨੂੰ। ਨੈਚੁਰਲ ਗੱਲ ਆ ਵੀ ਉਹਨੂੰ ਬੜਾ ਧੱਕਾ ਆਊਗਾ ਤਾਂ ਉਹਨੂੰ ਹੋਸ਼ ਆਊਗਾ ਹੀ ਆਊਗਾ। ਤੇ ਉਹਨੂੰ ਜਦੋਂ ਹੋਸ਼ ਆਉਂਦਾ ਪੁਸ਼ਪਾ ਨੂੰ, ਉਹ ਦੇਖਦੀ ਹੈ ਵੀ ਉਹਦਾ ਜਿਹੜਾ ਮੁ- ਸੌਤੇਲਾ ਮੁੰਡਾ ਹੈਗਾ ਤੇ ਉਹ ਉਹਦੇ ਨਾਲ ਰੇਪ ਉਹ ਕਰ ਰਿਹਾ ਹੈਗਾ, ਬਲਾਤਕਾਰ ਕਰ ਰਿਹਾ ਹੈਗਾ, ਤੇ ਜਿਹੜਾ ਉਹਦਾ ਦੋਸਤ ਆ ਬਿੱਟੂ, ਉਹ ਵੀ ਉਹਨਾਂ ਨਾਲ ਸੰਬੰਧ ਬਣਾ ਰਿਹਾ ਹੈਗਾ। ਤੇ ਉਹ ਮਤਲਬ ਹੱਥ ਬੰਨ੍ਹਦੀ ਉਹਦੇ ਉਹਨਾਂ ਅੱਗੇ ਵੀ ਮੈਨੂੰ ਛੱਡ ਦਿਓ, ਛੱਡ ਦਿਓ, ਪਰ ਜਿਹੜੇ ਦੋਵੇਂ ਹੈਵਾਨ ਸੀ ਉਹ ਕਿੱਥੇ ਛੱਡਣ ਵਾਲੇ ਸੀਗੇ। ਜਦੋਂ ਹੁਣ ਸਾਰੀ ਰਾਤ ਸੰਬੰਧ ਬਣਾਈ ਜਾ ਕੇ ਆਪਾਂ, ਤਾਂ ਉਹ ਉਹਨੇ ਔਰਤ ਨੇ ਦਮ ਤੋੜਤਾ, ਪੁਸ਼ਪਾ ਨੇ। ਪੁਸ਼ਪਾ ਦਾ ਦਮ ਟੁੱਟ ਗਿਆ, ਮਤਲਬ ਉਹ ਇਸ ਦੁਨੀਆ ਤੋਂ ਚਲੀ ਗਈ। ਜਦੋਂ ਇਹ ਗੱਲ ਪਤਾ ਲੱਗੀ ਪੰਕਜ ਨੂੰ, ਪੰਕਜ ਕੋਈ ਉਦਾਸ ਨਹੀਂ ਹੋਇਆ, ਕੋਈ ਉਹਨੂੰ ਸਦਮਾ ਨਹੀਂ ਲੱਗਿਆ। ਉਹਨੂੰ ਉਹਨੇ ਉਹਨੂੰ ਉਹਨੂੰ ਇੰਨੇ ਹੀ ਮਤਲਬ ਸੀਗਾ ਉਹਨਾਂ ਨਾਲ ਸੰਬੰਧ ਬਣਾਉਣ ਦਾ, ਉਹਨੇ ਸੰਬੰਧ ਬਣਾ ਲਿਆ ਸੀਗਾ। ਹੁਣ ਉਹਨਾਂ ਨੇ ਇੱਕ ਪਲਾਨ ਸੋਚਿਆ ਵੀ ਉਹਨਾਂ ਨੇ ਟੋਆ ਪੁੱਟਿਆ ਤੇ ਉਹਨੂੰ ਟੋਆ ਪੁੱਟ ਕੇ ਪੁਸ਼ਪਾ ਨੂੰ ਉੱਥੇ ਮਤਲਬ ਵੀ ਰੱਖਤਾ। ਹੁਣ ਉਹ ਜਿਹੜਾ ਬਿੱਟੂ ਸੀਗਾ ਉਹ ਦਿਮਾਗੀ ਬੰਦਾ ਸੀਗਾ, ਨਾਲੇ ਉਹ ਆਪਦਾ ਕੰਮ ਕੱਢ ਗਿਆ ਤੇ ਨਾਲੇ ਉਹਨੇ ਇੱਕ ਮਤਲਬ ਵੀ ਇੱਕ ਵਿਚਾਰੀ ਦਾ ਕਤਲ ਕਰਵਾਤਾ ਪੰਕਜ ਦੇ ਹੱਥੋਂ। ਤੇ ਉਹ ਜਦੋਂ ਕੱਪੜੇ ਭਾ ਉਹ ਕਹਿੰਦਾ ਵੀ ਕੱਪੜੇ ਭਾਲ ਲੈ ਇਹਦੇ, ਆਪਾਂ ਨੇ ਕੱਪੜੇ ਵੀ ਜੇ ਆਪਾਂ ਕੱਪ- ਦੇਖ ਲਈਏ ਕਿਸੇ ਨਾਲ ਆਪਾਂ ਫੜੇ ਜਾਵਾਂਗੇ। ਉਹੀ ਗੱਲ, ਉਹ ਕੱਪੜੇ ਭਾਲ ਰਹੇ ਹੁੰਦੇ ਹੈਗੇ, ਸਵਾ ਚਾਰ, ਚਾਰ ਦਾ ਟਾਈਮ ਹੁੰਦਾ ਗਾ ਜਦੋਂ ਉੱਥੇ ਕਰਮ ਚੰਦ ਆਉਂਦਾ ਗਾ। ਫਿਰ ਉਸ ਸਮੇਂ ਪਹਿਲਾਂ ਸਟੋਰੀ ਸੁਣਾ ਕੇ ਨਾ ਕਿਵੇਂ ਕਰਮ ਚੰਦ ਦਾ ਪੈ- ਪੈਰ ਵੱਜਦਾ ਉਸ ਲਾਸ਼ ਤੇ, ਤੇ ਉਸ ਤੋਂ ਬਾਅਦ ਉਹ ਮਤਲਬ ਵੀ ਸਾਰਾ ਪਿੰਡ ਇਕੱਠਾ ਹੁੰਦਾ, ਉਹ ਦੋਵੇਂ ਫੜ ਲੈ, ਪਿੰਡ ਦੇ ਲੋਕ ਉਹਨਾਂ ਦੋਵਾਂ ਨੂੰ ਫੜਦੇ ਹੈਗੇ, ਜਿਹੜੇ ਤੁਹਾਨੂੰ ਪਿੱਛੇ ਸਟੋਰੀ ਸੁਣਾ ਕੇ ਹਟਿਆ ਹੈਗਾ। ਹੁਣ ਜਿਹੜਾ ਪੰਕਜ ਸੀਗਾ ਉਹਨੂੰ ਵੀ ਜੇਲ੍ਹ ਹੋ ਚੁੱਕੀ ਹੈਗੀ, ਤੇ ਜਿਹੜਾ ਬਿੱਟੂ ਸੀਗਾ ਉਹਨੂੰ ਵੀ ਪੁਲਿਸ ਹਿਰਾਸਤ ਲੈਂਦੀ ਹੈਗੀ। ਤੇ ਹੁਣ ਇੱਥੇ ਸਖਤ ਕਾਰਵਾਈ ਕਰਦੀ ਹੈ ਕਿ ਬਿੱਟੂ ਤੇ, ਜਿਹਨੇ ਮਤਲਬ ਉਹਨੂੰ ਸਾਰਾ ਪਲਾਨ ਦੱਸਿਆ ਸੀਗਾ।
ਹੁਣ ਅੱਜ ਦੀ ਕਹਾਣੀ ਤਾਂ ਇੱਥੇ ਹੁੰਦੀ ਹੈ ਸਮਾਪਤ। ਕਿਵੇਂ ਇੱਕ ਹਵਸ 'ਚ ਅੰਨੇ ਹੋਏ ਪੁੱਤ ਤੇ ਉਹਦਾ ਦੋਸਤ ਹਵਸ 'ਚ ਇੰਨੇ ਅੰਨੇ ਹੋ ਚੁੱਕੇ ਸੀ, ਉਹਨਾਂ ਨੇ ਇਹ ਨਹੀਂ ਸੋਚਿਆ ਵੀ ਇਹ ਵਿਚਾਰੀ ਕੁੜੀ ਆ ਗਈ, ਵੀਹ ਇੱਕੀ ਸਾਲ ਦੀ ਇਹਦੀ ਉਮਰ ਆ ਗਈ, ਤੇ ਵੀ ਇਹ ਕਿੱਦਾਂ ਮਤਲਬ ਵੀ ਉਹਨਾਂ ਦੀ ਹਵਾ ਨਹੀਂ ਉਸਨੂੰ ਝੱਲੂਗੀ। ਧੰਨਵਾਦ ਅੱਜ ਦੀ ਸਟੋਰੀ ਸੁਣਨ ਲਈ। ਜੇ ਸਟੋਰੀ 'ਚ ਕੁਝ ਸਿੱਖਣ ਨੂੰ ਮਿਲਿਆ ਹੋਇਆ, ਸਮਝਣ ਨੂੰ ਮਿਲਿਆ ਹੋਇਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਹੀਂ ਫਿਰ ਅੱਗੇ ਜਾਓ। ਤੇ ਮੇਰਾ ਤਾਂ ਇਹੀ ਕਹਿਣਾ, ਅੱਜ ਦੀ ਸਟੋਰੀ 'ਚ ਸਾਰੀ ਮਤਲਬ ਗਲਤੀ ਹੈਗੀ ਹੈਗੀ ਪੰਕਜ ਦੀ, ਦੂਸਰੀ ਗਲਤੀ ਸਾਰਿਆਂ ਨਾਲੋਂ ਵੱਡੀ ਹੈਗੀ ਬਿੱਟੂ ਦੀ, ਜਿਹਨੇ ਮਤਲਬ ਪੰਕਜ ਦੇ ਦਿਮਾਗ 'ਚ ਇੱਕ ਇੰਨੀ ਹਵਸ ਭਰਤੀ, ਇੱਕ ਇੰਨੀ ਹਵਾਨੀਅਤ ਭਰਤੀ ਵੀ ਜਿਹੜਾ ਪੰਕਜ ਆ ਉਸ ਮਤਲਬ ਬਿਨਾਂ ਕੋਈ ਸੋਚੇ ਸਮਝੇ ਉਹ ਕਦਮ ਚੁੱਕ ਗਿਆ ਸੀਗਾ। ਧੰਨਵਾਦ ਜੀ ਸਟੋਰੀ ਸੁਣਨ ਲਈ। ਤੇ ਇੱਥੇ ਮੈਨੂੰ ਇਹ ਵੀ ਗਲਤੀ ਲੱਗਦੀ ਥੋੜੀ ਜਿਹੀ ਸੁਰਿੰਦਰ ਦੀ। ਜੇ ਸੁਰਿੰਦਰ ਆਪ ਵਿਆਹ ਨਾ ਕਰਾਉਂਦਾ, ਉੱਥੇ ਹੀ ਪੰਕਜ ਦਾ ਵਿਆਹ ਕਰਾਉਂਦਾ ਤੇ ਇਹ ਸਭ ਕੁਝ ਹੋਣਾ ਹੀ ਨਹੀਂ ਸੀਗਾ। ਤੁਸੀਂ ਦੱਸੋ ਇਸ ਕਹਾਣੀ 'ਚ ਮਤਲਬ ਗਲਤ ਬੰਦਾ ਕੌਣ ਸੀ, ਕਿਹਦੀ ਗਲਤੀ ਸੀਗੀ? ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਭਾਈ।